ਬਾਣੀਆਂ ਚੁਸਤ ਬਹੁਤ ਹੁੰਦੇ ਆ। ਬਾਣੀਏ ਨੇ ਕਿਹਾ ਟਾਈਮ ਬਾਹਲਾ ਹੋ ਗਿਆ ਵੀ ਉਹ ਤਾਂ ਮੁੜਿਆ ਹੀ ਨਾ। ਬਾਣੀਆ ਉਹਨਾਂ ਕੋਲੇ ਗਿਆ, ਉਹਨਾਂ ਨੂੰ ਜਾ ਕੇ ਕਹਿੰਦਾ ਤੁਹਾਡਾ ਠੇਕੇਦਾਰ ਕਿੱਥੇ ਆ, ਮੁੜਿਆ ਨਹੀਂ ਅਜੇ? ਉਹਦੇ ਕਿਹੜਾ ਠੇਕੇਦਾਰ ਜਿਹੜਾ ਪੈਸੇ ਲੈ ਗਿਆ ਮੈਥੋਂ ਤੁਹਾਡੇ, ਸਾਲ ਸਾਲ ਭਰ ਦੇ ਪੈਸੇ ਲੈ ਗਿਆ, ਉਹ ਤਾਂ ਵੇਚ ਗਿਆ। ਫਿਰ ਉਹ ਮਾਰ ਕੇ ਸਿਰ ਤੇ ਆ ਬਈ ਬਾਣੀਆਂ ਲੈ ਗਿਆ। ਬਾਣੀਆਂ ਲਿਜਾ ਕੇ ਦਿਨੇ ਤਾਂ ਕੰਮ ਕਰਾਇਆ ਕਰੇ, ਰਾਤ ਨੂੰ ਨਹਾ ਧਵਾ ਕੇ ਰੋਟੀ ਖਵਾ ਕੇ ਉਹਨਾਂ ਨੂੰ ਕਰ ਦਿਆ ਕਰੇ। ਤੇ ਮੁੰਡਾ ਜੋ ਲੈ ਕੇ ਪੈਸੇ ਝੋਲੇ ਦੇ ਵਿੱਚ ਪਾਏ ਵੇ ਆ ਪੈਸੇ, ਤੇ ਤੁਰਿਆ ਜਾਂਦਾ, ਤੁਰਿਆ ਜਾਂਦਾ ਤੇ ਮੂਹਰੇ ਕੁੱਤਾ ਸੀ ਹਲਕਿਆ ਵਿਆ, ਤੇ ਮੁੰਡੇ ਨੂੰ ਕੁੱਤਾ ਪਿਆ, ਮੁੰਡਾ ਸੀ ਚੁਸਤ ਮੂੰਹੋਂ ਬਾਹਲਾ। ਉਹ ਮੁੰਡਾ ਐ ਝੋਲਾ ਮਾਰਦਾ ਆ ਕੁੱਤੇ ਦੇ ਮੂੰਹ ਤੇ ਐ, ਤੇ ਪੈਸੇ ਪਾਸੀ ਛਣਦੇ ਰਹੇ। ਅਖੀਰੀ ਜਿਉਂ ਜਮਾ ਨੇੜੇ ਝੋਲਾ ਵੀ ਖਾਲੀ ਹੋ ਗਿਆ, ਭਾਨ ਸੀ ਨਿਕਲ ਗਈ, ਚਾਂਦੀ ਦੇ ਪੈਸੇ ਹੁੰਦੇ ਸੀ, ਖਾਲੀ ਹੋ ਗਿਆ। ਤੇ ਮੁੰਡੇ ਨੇ ਵੀ ਦੇਖਿਆ ਵੀ ਗਿਆ ਕੰਮ, ਤੇ ਮੁੰਡੇ ਸ਼ਹੀਦ ਨੇ ਕੰਨ ਫੜ ਲਏ ਕੁੱਤੇ ਦੇ, ਐਂ ਫੜ ਕੇ ਕੰਨ ਬਹਿ ਗਿਆ ਜ਼ੋਰ ਨਾਲ। ਜੇ ਤਾਂ ਛੱਡਦਾ ਤਾਂ ਕੁੱਤਾ ਪਾੜਦਾ। ਉਧਰੋਂ ਕੋਈ ਤਕੜੇ ਘਰ ਦਾ ਧੀ ਪੁੱਤ ਜਿਵੇਂ ਮੁੰਡਾ ਵੀ ਮੈਂ ਆਊਂਗਾ ਪਤਾ ਨਹੀਂ ਲੱਗਿਆ ਹੋਣਾ, ਨੰਬਰ ਮੇਰੇ ਕੋਲ ਹੈ ਨਹੀਂ ਸੀ। ਅੱਜ ਜੈਲਦਾਰਾਂ ਦਾ ਮੁੰਡਾ ਇਹੋ ਜਿਹਾ ਕੋਈ ਤਕੜਾ ਪਿਆ ਹੈ ਤੇ ਸਹੁਰੀ ਜਾਵੇ ਪਹਿਲੀ ਦੂਜੀ ਯਾਰ, ਕੜੇ ਛਾਪਾਂ ਪਾਏ ਵੇ, ਘੋੜੀ ਦੇ ਉੱਤੇ ਪੂਰੀ ਟੌਰ ਕੱਢੀ ਵੀ, ਕੋਲੇ ਪੈਸਾ ਧੇਲਾ ਵੀ। ਜਦੋਂ ਨੇੜੇ ਜਾ ਵੜਿਆ, ਉਹਨੂੰ ਜਾ ਕੇ ਕਹਿੰਦਾ ਆਹ ਪੈਸੇ ਕਿਵੇਂ ਖੰਡਾਈਏ ਬੈਠਾ? ਉਹ ਆਂਹਦਾ ਭਰਾਵਾ ਤੈਂ ਪੈਸਿਆਂ ਤੋਂ ਕੀ ਲੈਣਾ, ਤੂੰ ਜਾ। ਆਂਹਦਾ ਨਹੀਂ ਵੀ ਦੱਸ। ਉਹ ਆਂਹਦਾ ਮੈਂ ਤੈਨੂੰ ਕਹਿੰਦਾ ਯਾਰ ਤੂੰ ਮੈਥੋਂ ਕੀ ਲੈਣਾ, ਤੂੰ ਜਾ। ਉਹ ਆਂਹਦਾ ਵੀ ਮੈਂ ਤਾਂ ਪੁੱਛ ਕੇ ਹੀ ਜਾਊਂ। ਉਹ ਘੋੜੀ ਤੋਂ ਥੱਲੇ ਉਤਰ ਖੜਾ। ਆਂਹਦਾ ਦੱਸ ਵੀ ਕੀ ਗੱਲ ਆ, ਤੂੰ ਮੇਰੇ ਕੰਨ ਫੜਿਆ, ਪੈਸੇ ਉਹ ਕਿੰਨੇ ਖੰਡਾਈ ਬੈਠਾ? ਉਹ ਆਂਹਦਾ ਫਿਰ ਦੱਸਾਂ? ਕਹਿੰਦਾ ਦੱਸ, ਤਾਂਹੀਓ ਤਾਂ ਉਤਰਿਆ। ਆਂਹਦਾ ਇਹ ਘੋੜਾ ਹੁਣ ਕੁੱਤਾ ਪੈਸੇ ਦਾ ਬਣਾਉਣ ਲਿਆ ਸਿਖਾ, ਤੇ ਹੁਣ ਇਹਨੂੰ ਸੋਨਾ ਬਣਾਉਣ ਸਿਖਾਉਣਾ, ਚਾਂਦੀ ਤੇ ਸੋਨਾ। ਉਹ ਆਂਹਦਾ ਵੀ ਇਉਂ ਕਰ, ਮੇਰੇ ਨਾਲ ਕਰ ਮੁੱਲ ਇਹਦਾ। ਉਹ ਆਂਹਦਾ ਮੇਰੇ ਕੋਲ ਗੱਲ ਹੀ ਨਾ ਕਰੀਏ। ਕਿਉਂ? ਆਂਹਦਾ ਪਹਿਲਾਂ ਸਿਖਾਇਆ ਮੇਰੀ ਮਾਸੀ ਦਾ ਪੁੱਤ ਲੈ ਗਿਆ, ਫੇਰ ਸਿਖਾਇਆ ਮਾਮੇ ਦਾ ਪੁੱਤ ਲੈ ਗਿਆ, ਫੇਰ ਮੇਰੇ ਭਰਾ ਦਾ ਸਾਲਾ ਲੈ ਗਿਆ, ਮੈਂ ਤਾਂ ਦੇਣਾ ਹੀ ਨਹੀਂ ਯਾਰ, ਮੈਂ ਟੱਕਰਾਂ ਮਾਰਦਾ ਉਹਨੂੰ ਕੋਈ ਨਾ ਕੋਈ ਲੈ ਜਾਂਦਾ, ਮੈਂ ਪੈਸੇ ਕੀ ਕਰਨੇ? ਨਹੀਂ ਯਾਰ। ਉਹ ਆਂਹਦਾ ਨਹੀਂ ਯਾਰ, ਕਰ ਸੌਦਾ ਮੇਰੇ ਨਾਲ। ਉਹ ਆਂਹਦਾ ਚੰਗਾ ਫਿਰ ਜੇ ਬਾਹਲਾ ਹੀ ਕਰਦਾ ਤੂੰ, ਤੇਰੇ ਕੋਲ ਪੈਸੇ ਕਿੰਨੇ ਆ? ਉਹਨੇ ਦੱਸਤਾ ਵੀ ਇੰਨੇ ਪੈਸੇ ਆ। ਆਂਹਦਾ ਜੇ ਅੱਵਲ ਤਾਂ ਮੈਂ ਵੇਚ ਦੇਣਾ ਨਹੀਂ, ਜੇ ਤੈਂ ਲੈਣਾ ਹੀ ਆ ਬਾਹਲਾ ਖਹਿੜਾ ਕਰਦਾ, ਪਹਿਲਾਂ ਪੈਸੇ ਇਕੱਠੇ ਕਰ। ਉਹਨੇ ਸਾਰੇ ਪੈਸੇ ਇਕੱਠੇ ਕਰ ਲਏ, ਝੋਲੇ 'ਚ ਪਾ ਦੇ, ਪਾ ਦੇ, ਵਿੱਚੇ ਘੜੀ ਛਾਪ ਜੋ ਸੋਨਾ ਤੇਰੇ ਕਾਂਠੇ ਵਗੈਰਾ ਸਾਰਾ ਇਹਦੇ ਵਿੱਚ ਪਾ ਦੇ। ਉਹਨੇ ਪਾਤਾ। ਹੰਨਾ ਕਹਿੰਦੇ ਆ ਮੂਹਰੇ ਕਾਠੀ ਹੁੰਦੀ ਆ ਹੰਨਾ, ਇਹਨੂੰ ਘੋੜੀ ਦੇ ਹੰਨੇ ਨਾਲ ਬੰਨ੍ਹ ਦੇ। ਉਹਨੇ ਖੰਨੇ ਨਾਲ ਬੰਨ੍ਹਤਾ, ਬੰਨ੍ਹ ਕੇ ਤੇ ਆ ਜਾ ਹੁਣ ਫਿਰ ਫੜ ਲਾ ਲੈ ਕੰਨ। ਲੈ ਕਿਉਂ ਕਰੀ, ਮੇਰੇ ਮਗਰ ਖਿੱਚ ਕਰੂਗਾ, ਜਿੰਨਾ ਚਿਰ ਮੈਂ ਦੀਨਾ ਉਨਾ ਚਿਰ ਮੇਰਾ, ਜਦੋਂ ਮੈਂ ਦਿਸਣੋਂ ਹਟ ਗਿਆ ਉਦੋਂ ਕੁੱਤਾ ਤੇਰਾ, ਤੇਰੇ ਆਖੇ ਲੱਗੂ, ਕਿਤੇ ਨਹੀਂ ਜਾਣਾ। ਤੇ ਕੰਨ ਮਜ਼ਬੂਤ ਕਰਕੇ ਫੜ। ਉਹਨੇ ਭਾਈ ਕੰਨ ਐ ਮਜ਼ਬੂਤ ਕਰਕੇ ਫੜ ਲਏ। ਉਹ ਮਾਰ ਕੇ ਪਲਾਕੀ ਘੋੜੀ ਤੇ ਚੜ੍ਹ ਕੇ ਖਿੱਚ ਕੇ ਭੱਗ ਗਿਆ। ਉੱਧਰੋਂ ਤਾਂ ਲਾਤੀ ਅੱਡੀ, ਉੱਧਰੋਂ ਆਂਹਦਾ ਨਾ ਬਣਾਵੇ ਪੈਸੇ ਨਾ ਆਵੇ ਚਾਂਦੀ, ਭਰਾਵਾ ਇਹ ਤਾਂ ਕੁੱਤਾ ਹਲਕਿਆ ਹੋਇਆ। ਉਹ ਹਲਕਿਆ ਹੋਇਆ ਆਖਿਆ ਹੱਥ ਛੁੱਟ ਗਏ, ਡਰ ਗਿਆ। ਉਹਨੇ ਚੱਡੇ ਚੁੱਡੇ ਜੇ ਪਾੜ ਤੇ ਪਾੜ ਕੇ ਤੇ ਬਈ ਪੱਗ ਪਾੜੀ, ਪੱਟੀਆਂ ਪੁੱਟੀਆਂ ਬੰਨ੍ਹ ਕੇ ਸਹੁਰੀਂ ਘਰ ਜਾ ਵੜਿਆ। ਉਹਨਾਂ ਨੂੰ ਸਾਰੀ ਹੱਦ ਦੱਸਤੀ ਵੀ ਇੱਕ ਮੁੰਡਾ ਸੀਗਾ ਮੇਰੇ ਨਾਲ ਤਾਂ ਕੰਮ ਕਰ ਗਿਆ, ਠੱਗੀ ਮਾਰ ਗਿਆ, ਘੋੜੀ ਸਭ ਕੁਛ ਹੀ ਲੈ ਗਿਆ। ਚੱਲ ਮਾਂ ਕੋਲੇ ਜਾ ਵੜਿਆ। ਮਾਂ ਨੂੰ ਜਾ ਕੇ ਤੇ ਪੈਸੇ ਫੜਾ ਤੇ, ਬੜੀ ਬੇਪੁੱਤ, ਇੰਨੇ ਪੈਸੇ ਤੂੰ ਕਿੱਥੋਂ ਲਿਆਇਆ? ਆਂਹਦਾ ਮਾਂ ਮੈਂ ਵੇਚਿਆ ਉਹਨਾਂ ਨੂੰ, ਤੇ ਉਹਦਾ ਹੁਣ ਮੌਜ ਕਰਨਗੇ ਸਾਲ ਭਰ, ਅੰਦਰ ਹੀ ਰਹਿਣਗੇ, ਨਾਲੇ ਦਿਨੇ ਕੰਮ ਕਰਾਇਆ ਕਰੂ ਬਾਣੀਆਂ, ਰਾਤ ਨੂੰ ਅੰਦਰ ਤਾੜ ਦਿਆ ਕਰੂ। ਵਰੀ ਪੁੱਤ ਬਹੁਤ ਮਾੜਾ ਕੰਮ ਕੀਤਾ ਤੂੰ। ਪਹਿਲਾਂ ਉਹ ਪੈਸੇ ਦੇ ਕੇ ਹੈਂ ਤੂੰ ਵਿਚਾਰਿਆਂ ਨੂੰ ਅੰਦਰ ਕਰਾਇਆ ਸਾਲ ਭਰ, ਉਹ ਤਾਂ ਚੰਮ ਲਾਹ ਦੂ ਬਾਣੀਆਂ, ਕਿ ਤੂੰ ਤਾਂ ਮੇਰਾ ਪੁੱਤ ਹੀ ਨਹੀਂ, ਤੂੰ ਮੇਰਾ ਪੁੱਤ ਨਾ ਜੇ ਉਹਨਾਂ ਨੂੰ ਛੁਡਾ ਮੈਂ ਜਾ ਕੇ, ਜਾਂ ਪੈਸੇ ਲੈ ਜਾ ਛੁਡਾਇਆ। ਉਹਨੇ ਆਖਿਆ ਕਿਤੇ ਇਹ ਵੀ ਪੈਸੇ ਜਿਹੜੇ ਝੋਲੇ ਵਾਲੇ ਵੀ ਇਹ ਹੁਣ ਵੇਚ ਕੇ ਲਿਆਇਆ ਸਾਰੇ, ਨਾ ਤਾਂ ਬਾਣੀਆਂ ਤੋਂ ਲਿਆਇਆ ਨਾਲੇ ਉਹਨਾਂ ਤੋਂ ਲਿਆਇਆ। ਉਹਦਾ ਮਾਂ ਫਿਰ ਛੁਡਾ ਤਾਂ ਲਿਆਊਂਗਾ, ਹੁਣ 2-4 ਦਿਨ ਅੜਕਣਾ ਪਊ। ਅੜਕ ਜਾ ਛੁਡਾ ਲਿਆ। ਉਹਨੇ ਨਿਗਾਹ ਰੱਖੀ ਤੇ ਮੁਸਲਮਾਨਾਂ ਦੀ ਜਵਾਕ ਮਰ ਗਿਆ। ਜਵਾਕ ਮਰ ਗਿਆ ਤੇ ਦਬਦੇ ਆ ਜਵਾਕ ਨੂੰ, ਛੋਟੇ ਨੂੰ, ਆਪਣੇ ਵੀ ਸਾਰੇ ਹੀ ਦਬਦੇ ਆ। ਜਦੋਂ ਜਵਾਕ ਨੂੰ ਦੱਬਿਆ ਏ, ਰਾਤ ਨੂੰ ਜਾ ਕੇ ਜਵਾਕ ਕੱਢ ਲਿਆ। ਕੱਢ ਕੇ ਤੇ ਜਵਾਕ ਦੇ ਚੰਗੇ ਲੀੜੇ ਪਾ ਲਏ ਵਧੀਆ, ਤੇ ਆਪ ਤੀਵੀਂ ਬਣ ਗਿਆ, ਤੀਵੀਂ ਵਾਲੇ ਲੀੜੇ ਪਾ ਲਏ। ਅਣਦਾੜੀਆ ਸੀ ਜਮਾਂ, ਸਾਲਾ ਸ਼ੇਖਣ ਕਰਨੇ ਆਉਂਦੇ ਸੀ। ਬਣ ਕੇ ਤੀਵੀਂ ਤੇ ਤੁਰ ਪਿਆ। ਬਾਣੀਏ ਕੋਲੇ ਜਾ ਵੜਿਆ। ਬਾਣੀਏ ਨੂੰ ਕਹਿੰਦੇ ਭਾਈ ਲੀੜੇ ਲੈਣੇ ਆ? ਬਾਣੀਆ ਦਾ ਲੈ ਲੈ ਫੜ, ਲੈ ਲੈ ਪੈਸੇ ਲਾ। ਇਹਨਾਂ ਨੂੰ ਆਦਤ ਹੁੰਦੀ ਆ ਪਾੜ ਪਾੜ ਕੇ ਸਿੱਟੀ ਜਾਣੇ। ਉਹ ਜਵਾਕ ਦੇ ਪਾੜ ਪਾੜ ਸਿੱਟੀ ਜਾਂ ਢੇਰ ਲਾਤਾ। ਬੈਠਾ ਰਿਹਾ। ਇਹਨਾਂ ਉਹ ਨਾ ਲੈਣਾ ਤਾਂ ਮੈਂ ਜਵਾਕ ਦਾ ਗਜ ਲੀੜਾ। ਬਾਣੀਏ ਨੂੰ ਕਹੀ ਤੂੰ ਪਾੜ ਪਾੜ ਕੇ ਲਾਤਾ ਢੇਰ। ਆਂਹਦਾ ਫੇਰ ਪਹਿਲਾਂ ਭੌਂਕੀ ਐ ਨਾ ਕੀਤੀ। ਉਹ ਕਹਿੰਦੇ ਗੱਲ ਸੁਣ ਲਾ, ਅੱਗੇ ਵੀ ਮੈਨੂੰ ਪਤਾ ਚਾਰ ਬੰਦੇ ਦੱਸਿਆ ਕਿਸੇ ਨੇ ਵੀ ਨਜਾਇਜ਼ ਤੂੰ ਕੰਮ ਕਰਾਉਣਾ, ਅੰਦਰ ਤਾੜੇ ਵੇ ਆ, ਦਿਨੇ ਕੰਮ ਕਰਾ ਕੇ ਰਾਤ ਨੂੰ ਅੰਦਰ ਤਾੜਦਾ, ਤੇ ਤੂੰ ਆ ਠੱਗ, ਤੇ ਚੱਕ ਮੇਰੇ ਰੱਛ ਵਾਲਿਆ ਕਹਿ ਕੇ ਮੁੰਡਾ ਪੈਰਾਂ 'ਚ ਮਾਰਿਆ। ਚੱਕ ਮੈਂ ਤਾਂ ਜਾਨੀ ਆ ਪੁਲਿਸ ਦੇ, ਮੇਰਾ ਮੁੰਡਾ ਧੀਹੋ ਘੜੀਸ ਮਾਰਤਾ। ਬਾਣੀਏ ਨੇ ਭੱਜ ਕੇ ਮੁੰਡਾ ਚੁੱਕਿਆ, ਮੁੰਡਾ ਮਰਿਆ ਵਿਆ। ਬਾਣੀਏ ਪੈਰ ਫੜ ਲਏ, ਬੀਬੀ ਨਾ ਮਿੰਨਤ ਕਰਾ ਲਾ, ਸਭ ਕੁਛ ਕਰਾ, ਪੈਸੇ ਲੀੜੇ ਵੀ ਲੈ ਜਾ, ਪੈਸੇ ਵੀ ਲੈ ਜਾ, ਜਿਵੇਂ ਕਰ ਗਿਆ, ਆਹ ਕੰਮ ਨਾ ਕਰੀਂ, ਜਿਹੜਾ ਕੁਛ ਹੋ ਗਿਆ ਹੋ ਗਿਆ। ਬਾਣੀਆ ਡਰ ਗਿਆ।
ਸਾਡੀ ਚੰਗਾ, ਇੰਨੇ ਪੈਸੇ ਦੇ, ਪੈਸੇ ਦੇ। ਲੀੜਿਆਂ ਦੀ ਪੰਡ ਬੰਨ੍ਹਤੀ, ਪੰਡ ਬਣਾ ਲਈ ਲੀੜਿਆਂ ਦੀ। ਉਹਨਾਂ ਨੂੰ ਵੀ ਛੱਡ ਕੇ ਮੇਰੇ ਮੂਹਰੇ ਲਾ, ਜਿਹੜੇ ਬਦੋਸ਼ੇ ਰੱਖੀ ਬੈਠਾ। ਭਾਈ ਉਹ ਵੀ ਛਡਾ ਲਏ। ਛਡਾ ਕੇ ਤੇ ਉਹ ਬਾਣੀਆ ਕਹਿੰਦਾ, ਲੈ ਭਾਈ, ਆਹ ਤੁਹਾਨੂੰ ਕੁੜੀ ਛਡਾਉਂਦੀ ਆ, ਉਹ ਮੁੰਡਾ ਤਾਂ ਵੇਚ ਗਿਆ ਸੀ। ਤੁਸੀਂ ਨੀਂਦ ਆਉਂਦੀ ਅੱਜ ਤੈਨੂੰ? ਹੈਂ? ਹਾਂ, ਮੈਨੂੰ ਨੀਂਦ ਆਉਂਦੀ। ਤੇ ਬਈ ਮੁੰਡਾ ਤਾਂ ਗਿਆ ਸੀ ਵੇਚ, ਤੇ ਆਹ ਕੁੜੀ ਤੁਹਾਨੂੰ ਛਡਾਉਂਦੀ ਆ। ਤੇ ਜਦੋਂ ਉੱਥੋਂ ਨਿਕਲੇ ਤਾਂ ਉਸੇ ਰਾਹ ਹੀ ਉਹ ਨਿਕਲੇ ਤੇ ਉਸੇ ਰਾਹ ਹੀ ਉਹ ਨਿਕਲਿਆ। ਜਦੋਂ ਸ਼ਹਿਰੋਂ ਬਾਹਰ ਆ ਗਏ ਤੇ ਹੱਥ ਬੰਨ੍ਹ ਕੇ ਆਂਹਦੇ ਵੀ ਭੈਣੇ, ਤੇ ਤੈਂ ਤਾਂ ਸਾਡਾ ਪੁੰਨ ਲੈ ਲਿਆ, ਤੇ ਨਹੀਂ ਸਾਨੂੰ ਬਾਣੀਆ ਸਾਲ ਭਰ ਮਾਰ ਦਿੰਦਾ, ਰੋਟੀ ਟੁੱਕ ਦੇ ਕੇ ਤੇ ਰਾਤ ਨੂੰ ਅੰਦਰ ਕਰ ਦਿੰਦਾ ਸੀ, ਦਿਨੇ ਸਾਰੀ ਦਿਹਾੜੀ ਕੰਮ ਟਿਕਣ ਨਹੀਂ ਸੀ ਦਿੰਦਾ, ਤੈਂ ਸਾਡਾ ਪੁੰਨ ਲੈ ਲਿਆ। ਉਹ ਕਹਿੰਦਾ, ਗੱਲ ਸੁਣ ਓਏ, ਮੈਂ ਉਹ ਭੈਣ ਨਹੀਂ ਤੁਹਾਡੀ, ਮੈਂ ਉਹੀ ਮੁੰਡਾ। ਇਉਂ ਕਰੋ ਤੁਸੀਂ, ਜਿਹੜਾ ਤਾਂ ਜੁਲਾਹਾ ਉਹਦਾ ਜਾ ਕੇ ਖੱਡੀ ਦਾ ਸਮਾਨ ਲੈ ਲਓ, ਜਿਹੜਾ ਮੁੰਡਾ ਉਹ ਆਪਦਾ ਦਾਤੀ ਤੇ ਰੰਬਾ ਚੱਕ ਲੇਵੇ, ਜਿਹੜਾ ਮੁੰਡਾ ਉਹ ਆ ਰੰਬੀ ਚੱਕੇ, ਜਿਹੜਾ ਜੱਟਾਂ ਦਾ ਉਹ ਜਾ ਕੇ ਫੜ ਲੇ ਠਿੱਲੀ ਜਾਂ ਤਰਖਾਣਾਂ ਦਾ ਉਹ ਕੰਮ ਕਰਨਾ ਕਿਤੇ। ਤੁਸੀਂ ਭਾਈ ਤਾਕ ਨਹੀਂ ਠੱਗੀ ਦੇ, ਠੱਗੀਆਂ ਐ ਮਾਰੀ ਦੀਆਂ ਹੁੰਦੀਆਂ।